ਸਾਰੇ ਕਿਰਪਾ ਕੀਤੀ ਹੈ ਤੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਕਰਨ ਵਾਸਤੇ ਆਏ ਆ ਸਾਰੀ ਸੰਗਤ ਨੂੰ ਨਾਲ ਲੈ ਕੇ ਸੋ ਆਪਣੇ ਸਾਰੇ ਆਮ ਆਦਮੀ ਪਾਰਟੀ ਦੇ ਬਲੰਕੀਅਰ ਵਰਕਰ ਸਹਿਬਾਨ ਫੈਮਿਲੀ ਮੈਂਬਰ ਸਾਰੇ ਗੁਰੂ ਸਾਹਿਬ ਦਾ ਧੰਨਵਾਦ ਕੀਤਾ ਕਿ ਪ੍ਰਮਾਤਮਾ ਤੁਸੀਂ ਬਹੁਤ ਵੱਡੀ ਕਿਰਪਾ ਕੀਤੀ ਹੈ ਤੇ ਮੈਂ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਾਂਗਾ ਸੋ ਗੁਰੂ ਘਰ ਦੇ ਵਿੱਚ ਅਰਦਾਸ ਕੀਤੀ ਹੈ ਕਿ ਮਾਰਗ ਸਿਰ ਤੇ ਅਥ ਰੱਖੀ ਤੁਹਾਡੀ ਹੀ ਦਿਆ ਨਾਲ ਇੱਥੇ ਪਹੁੰਚਿਆ ਤੇ ਅੱਗੇ ਵੀ ਤੁਸੀਂ ਹੀ ਦਿਆ ਕਰਨੀ ਹੈ ਤੇ ਮੈਂ ਪੰਜਾਬ ਦੀ ਸੇਵਾ ਪੂਰੀ ਇਮਾਨਦਾਰੀ ਨਾਲ ਕਰਦਾ ਲੋਕੀ ਆ ਜਾ ਕਿ ਲੋਕਾਂ ਨੂੰ ਜਿਹੜੇ ਤੁਹਾਡੇ ਸੰਜੋਗ ਦੇ ਇਹ ਵਰਕਰ ਦੀ ਕੋਲ ਦੀ ਮਿਹਨਤ ਤੇ ਉਹ ਤੁਹਾਡੀ ਮਿਹਨਤ ਜਿਹੜੀ ਮੈਂ ਪੂਰੇ ਆਪਣੇ ਹਲਕਾ ਸਾਨੇਵਾਲ ਦੇ ਸਾਰੇ ਵਰਕਰ ਸਹਿਬਾਨਾਂ ਦਾ ਪ੍ਰਧਾਨ ਸਹਿਬਾਨਾਂ ਦਾ ਲੁਧਿਆਣਾ ਜਿਲ੍ਹੇ ਦੇ ਸਾਰੇ ਐਮਐਲਏ ਸਹਿਬਾਨਾਂ ਦਾ ਪੰਜਾਬ ਦੇ ਐਮਐਲਏ ਸਹਿਬਾਨਾਂ ਦਾ ਮੰਤਰੀ ਸਹਿਬਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਪਿਆਰ ਕੀਤਾ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਕਿ ਜਿਹਨਾਂ ਨੇ ਪੂਰਾ ਪਿਆਰ ਕੀਤਾ ਤੇ ਆਪਾਂ ਹਲਕੇ ਦੀ ਸੇਵਾ ਵਧੀਆ ਮਾਨਦਰ ਨਾਲ ਨਿਭਾਈ ਤੇ ਆਉਣ ਵਾਲੇ ਟਾਈਮ ਤੇ ਵੀ ਪੰਜਾਬ 'ਚ ਵੀ ਸਾਰਿਆਂ ਨੂੰ ਨਾਲ ਲੈ ਕੇ ਖਾਸ ਕਰਕੇ ਲੁਧਿਆਣਾ ਜਿਲ੍ਹੇ ਦੇ ਸਾਰੇ ਐਮਐਨਏ ਸਬਾਨਾਂ ਨੂੰ ਆਪਣੇ ਭਰਾਵਾਂ ਨੂੰ ਪੈਣਾ ਨੂੰ ਨਾਲ ਲੈ ਕੇ ਮੇਰੇ ਤੋਂ ਸਾਰੇ ਉਮਰ ਦੇ ਵੱਡੇ ਸਾਰਿਆਂ ਨੂੰ ਨਾਲ ਲੈ ਕੇ ਇਕੱਠੇ ਆਪਾਂ ਪੰਜਾਬ ਦੀ ਲੁਧਿਆਣੇ ਦੀ ਸੇਵਾ ਕਰਾਂਗੇ ਜਿਲ੍ਹਾ ਤੇ ਰੈਂਦੇ ਵਾਲਾ ਫਤਗੜ ਤੇ ਔਰ ਲੁਧਿਆਣਾ ਜਿਲ੍ਹਾ ਚੋਂ ਦੋਨੇ ਦੋਨੇ ਜਿਲ੍ਹੇ ਕੀ ਪੂਰੇ ਪੰਜਾਬ ਦੀ ਸੇਵਾ ਕਰਾਂਗੇ ਇਮਾਨਦਾਰ ਨਾਲ ਗੁਰਦਵਾਰਾ ਸਾਹਿਬ ਪਹੁੰਚਣੇ ਕੀ ਕਹਿਣਾ ਜਾਓਗੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਰੇ ਸਾਡੀ ਪੂਰੀ ਟੀਮ ਪੂਰਾ ਹਲਕਾ ਇੱਥੇ ਪਹੁੰਚਿਆ ਜਦੋਂ ਪਤਾ ਲੱਗਾ ਵੀ ਮੰਤਰੀ ਸਾਹਿਬ ਨੇ 9 ਵਜੇ ਗੁਰਦਵਾਰਾ ਕਟਾਨ ਸਾਹਿਬ ਮੱਥਾ ਟੇਕਣਾ ਤੁਸੀਂ ਦੇਖੇ ਉਤਸ਼ਾਹ ਸਾਰੇ ਲੋਕਾਂ ਚ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਲੱਗਦਾ ਵੀ ਹੁਣ ਪੂਰਾ ਜਿਹੜਾ ਪੰਜਾਬ ਤੇ ਲੁਧਿਆਣਾ ਜ਼ਿਲ੍ਹੇ ਤੇ ਔਰ ਫਤਗੜ ਜ਼ਿਲ੍ਹੇ 'ਚ ਭਰੋਸਾ ਸਮਝਿਆ ਜਿਹੜਾ ਮੰਤਰੀ ਚੁਣਿਆ ਇੱਕ ਪ੍ਰੋਸਾ ਪਾਰਟੀ ਨੇ ਸਮਝਿਆ ਇਮਾਨਦਾਰੀ ਦੇਖੀ ਤਾਂ ਹੀ ਉਹਨਾਂ ਨੇ ਐਟਾ ਵੱਡਾ ਸਾਨੂੰ ਜ਼ਿੰਮੇਵਾਰੀ ਦਿੱਤੀ ਜੇ ਨਿਭਾ ਸਕਦੇ ਆ ਉਹਨਾਂ ਨੇ ਉਹ ਦੇਖ ਕੇ ਕਿ ਪ੍ਰਮਾਤਮਾ ਦੇ ਹੌਟ ਅਸਰੇ ਨਾਲ ਜਿਵੇਂ ਪਹਿਲਾਂ ਸੇਵਾ ਕਰਦੇ ਸੀ ਉਵੇਂ ਹੁਣ ਹੋਰ ਵੀ ਸੇਵਾ ਵਧਾਉਣੀ ਪੈਣੀ ਆ ਪੂਰੇ ਪੰਜਾਬ 'ਚ ਸੇਵਾ ਕਰਾਂਗੇ ਚੇਰਮੈਨ ਸਾਹਿਬ ਤੁਹਾਨੂੰ ਨਹੀਂ ਲੱਗਦਾ ਕਿ ਹੁਣ ਮੰਤਰੀ ਬਣਨ ਤੋਂ ਬਾਅਦ ਵੱਡੀਆਂ ਚੁਣੌਤੀਆਂ ਸਾਹਮਣੇ ਆਣੀਆਂ ਆ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਜੀ মিডিਆ ਨੂੰ ਸਾਰਾ ਜ਼ਿਆਦਾ ਪਤਾ ਹੁੰਦਾ ਸਾਡੇ ਨਾਲੋਂ ਠੀਕ ਹੈ ਜੀ ਬਾਕੀ ਮਾਲਕਤਾ ਉਹ ਤਾਂ ਸਾਰਾ ਜਿਹਦਾ ਸੇਵਾਦਾਰ ਹੈ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਓਕੇ ਥੈਂਕ ਯੂ ਜੀ